ਸਾਡੇ ਤੇ ਕੀ ਬੀਤੂਗੀ ਅਸੀਂ ਉੱਥੇ ਇਕੱਠ ਕਰਦੇ ਰਹੇ ਆ ਤੇ ਜਦੋਂ ਪਤਾ ਕੀਤਾ ਮੈਂ ਕੁੜੀ ਨੂੰ ਫੋਨ ਲਾਇਆ ਕੁੜੀ ਨੇ ਸਾਨੂੰ ਬਲੌਕ ਕੀਤਾ ਹੋਇਆ ਸੀ ਮੈਂ ਨਹੀਂ ਇਹ ਗੱਲ ਕਹਿੰਦਾ ਮੀਡੀਆ ਦੇ ਵਿੱਚ ਲੜਕੀ ਨੇ ਬਿਆਨ ਬਦਲੇ ਆ ਮੈਂ ਪੜ੍ਹੇ ਨਹੀਂ ਮੈਂ ਸੁਣੇ ਨਹੀਂ ਪਰ ਉਹਦੇ ਦੀ ਲੜਕੀ ਜੱਦੇ ਬਾਬਾ ਜਿਹੇ ਚ ਜਾਂਦਾ ਉਹਦੇ ਦੀ ਲੜਕੀ ਮਿਸਿੰਗ ਆ ਲਾਪਤਾ ਡੀਐਸਪੀ ਜਗਰਾਉਂ ਕੁੜੀ ਦਾ ਪਤਾ ਕਰਕੇ ਦੱਸੇ ਕੁੜੀ ਹੈ ਕਿੱਥੇ ਜੇ ਕੁੜੀ ਨੂੰ ਅਸੀਂ ਕਡਨੈਪ ਕੀਤਾ ਵਿੱਦ ਪ੍ਰੂਫ ਸਾਨੂੰ ਸਾਬਤ ਕਰੇ ਤੇ ਅਸੀਂ ਪਰਚਾ ਲੈਣ ਲਈ ਤਿਆਰ ਆ ਪੁਲਿਸ ਸਾਨੂੰ ਕਡਨੈ ਉਹ ਅਰੈਸਟ ਕਰੇ ਅਸੀਂ ਅਰੈਸਟ ਦੇਵਾਂਗੇ ਤੇ ਜੇ ਨਹੀਂ ਤੇ ਲੜਕੀ ਨੂੰ ਕੈਮਰੇ ਸਾਹਮਣੇ ਲਿਆਵੇ ਜਗਰਾਓ ਪੁਲਿਸ ਦੀ ਜ਼ਿੰਮੇਵਾਰੀ ਹੈ ਵੀ ਜਿਹੜੀ ਕੁੜੀ ਨੇ ਬਾਬੇ ਤੇ ਰੇਵ ਦਾ ਪਰਚਾ ਕਰਾਇਆ ਸੀ ਉਹਨੂੰ ਅੱਜ 14ਵਾਂ 15ਵਾਂ ਦਿਨ ਆ ਕੁੜੀ ਮਿਸਿੰਗ ਆ ਕਿੱਥੇ ਆ ਹੋਰ ਜਦੋਂ ਸਸੀਂ ਵੇਖ ਲਿਆ ਵੀ ਸਾਰੀ ਖੇੜੀ ਹੱਥੋਂ ਨਿਕਲ ਗਈ ਆ ਵੀ ਗੁਰੂ ਘਰ ਤੇ ਆ ਕੇ ਫੇਰ ਉਸਨੇ ਦੂਜੇ ਸਰਸੇ ਵਾਲੇ ਨੇ ਕਬਜ਼ਾ ਕਰ ਲੈਣਾ ਤੇ ਅਸੀਂ ਕਰਾਂਗੇ ਕਿ ਸਾਨੂੰ ਮਰਵਾ ਦੂਗਾ ਫੇਰ ਸਾਨੂੰ ਇੱਕ ਬਾਹਰੋਂ ਯੂਰਪ ਤੋਂ ਇੱਕ ਕਾਰ ਆਉਂਦੀ ਆ ਬਾਬਾ ਜੇ ਅੱਜ ਤੋਂ ਬਾਅਦ ਕੋਈ ਗੱਲਬਾਤ ਸਾਰਾ ਉਹਦੀ ਕੀਤੀ ਉਹਦੀ ਚਰਨ ਘਟ ਵਾਲੇ ਸਾਥ ਦੀ ਤੇ ਤੂੰ ਹੈ ਨਹੀਂ ਨਾ ਤੇਰਾ ਪਰਿਵਾਰ ਆ ਉਹ ਮੈਸੇਜ ਹਜੇ ਵੀ ਪਏ ਆ ਉਦੋਂ ਅਗਲੇ ਦਿਨ ਫੋਨ ਆਉਂਦਾ ਉਹ ਕਹਿੰਦੇ ਬਾਬਾ ਮੇਰਾ ਨਾਂ ਨਾ ਦੱਸਿਓ ਇਹ ਕੀ ਬਣਾਈ ਜਾਂਦੇ ਵੀ ਜੇ ਅਮਰਤਪਾਲ ਸਿੰਘ ਮਹਿਰੋਂ ਨੂੰ ਕਿਥੋਂ ਚੱਕਿਆ ਲਿਆ ਜਾਵੇ ਤੇ ਇਹਦੇ ਮੂੰਹ ਨੂੰ ਵੀ ਸਾੜ ਕੇ ਇਹਨੂੰ ਗੁੰਮਸਮ ਕਰ ਦਿਓ ਇਹਦਾ ਪਤਾ ਨਾ ਲੱਗੇ ਇਹਦੇ ਵਿੱਚ ਕਲਵੰਤ ਸਿੰਘ ਜਿਹੜਾ ਸਹੋਤਾ ਉਹ ਡੀਐਸਪੀ ਜਿਹੜਾ ਜਸਜੋਤ ਸਿੰਘ ਆ ਉਹ ਤੇ ਹੋਰ ਜਿਹੜੇ ਬੰਦੇ ਹੈਗੇ ਆ ਉਹ ਅਸੀਂ ਕੀ ਕਰਦੇ ਅਸੀਂ ਹਾਰ ਕੇ ਜਮਾ ਜਿੱਤੀ ਹੋਈ ਬਾਜੀ ਸਿੱਖ ਹਾਰ ਗਈ ਅਸੀਂ ਕਿਹਾ ਵੀ ਮਹਾਰਾਜ ਹੁਣ ਆਪੇ ਕਿਰਪਾ ਕਰਨਗੇ ਤੇ ਸਾਨੂੰ ਇੱਕ ਫੋਨ ਆਉਂਦਾ ਵੀ ਅਸੀਂ ਮਿਲਣਾ ਚਾਹੁੰਦੇ ਆ ਮੈਂ ਕਿਹਾ ਵੀ ਤੁਸੀਂ ਕੌਣ ਕਹਿੰਦੇ ਅਸੀਂ ਮਿਲਣਾ ਚਾਹੁੰਦੇ ਜਗਰਾਉ ਤੋਂ ਮੈਂ ਕਿਹਾ ਵੀ ਮੇਰੀ ਯਾਰ ਗੇਮ ਨਾਲ ਲੱਗੇ ਜੇ ਮਾਰ ਨਾ ਦੇਣ ਪਰ ਫਿਰ ਵੀ ਮੈਂ ਤੇ ਇੱਕ ਮੇਰਾ ਮਿੱਤਰ ਅਸੀਂ ਦੋਵੇਂ ਭੇਸ ਬਦਲ ਕੇ ਪੱਗ ਬੰਨ ਕੇ ਉਹਨਾਂ ਦੇ ਘਰੇ ਗਏ ਤੇ ਕੁੜੀ ਰੋਈ ਤੇਰੀ ਵੀਰੇ ਮੇਰੇ ਨਾਲ ਹੋਇਆ ਜਦੋਂ ਉਸ ਕੁੜੀ ਨੇ ਫੋਨ ਤੇ ਸਾਡੇ ਨਾਲ ਗੱਲ ਕੀਤੀ ਸੀ ਕੁੜੀ ਦਾ ਮਾਪਿਓ ਚਾਚੇ ਕੁੜੀ ਦੇ ਸਕੇ ਦੋ ਭਰਾ ਜਗਰਾਉਂ ਦੇ ਮੋਹਤਵਾਰ ਬੰਦੇ ਐਸਐਸਪੀ ਦੇ ਹਾੜੇ ਕੱਢੇ ਉਹ ਮੇ ਸਾਡੀ ਧੀ ਦਾ ਰੇਪ ਹੋਇਆ ਪ੍ਰਦੀਪ ਸਰਪੰਚ ਨਾਲ ਸੀ ਐਸਐਸਪੀ ਨੂੰ ਕਹਿਆ ਕੁੜੀ ਨੇ ਮੇਰਾ ਰੇਪ ਹੋਇਆ ਮੋੜਤਾ ਉਹਨੇ ਈਐਸਪੀ ਜਸਜੋਤ ਸਿੰਘ ਨੂੰ ਕਹਿਆ ਕੁੜੀ ਨੇ ਮੇਰਾ ਰੇਪ ਹੋਇਆ ਮੋੜਤਾ ਉਹਨੇ ਐਸਐਚਓ ਐਸਐਚਓ ਅਮਰਪਾਲ ਸਿੰਘ ਨੂੰ ਕਹਿਆ ਮੇਰਾ ਰੇਪ ਹੋਇਆ ਮੋੜਤਾ ਉਹਨਾਂ ਨੇ ਸਾਹਮਣੇ ਦੇਖਿਆ ਅਸੀਂ ਉੱਥੇ ਨੂੰ ਪੰਜਾਂ ਦਿਨਾਂ 'ਤੇ ਰੋਕਤਾ ਮੈਂ ਦਿੱਲੀ ਸੀ ਮੈਂ ਦਿੱਲੀੋਂ ਆਇਆ ਮੈਂ ਮਿਲਿਆ ਕੁੜੀ ਨੇ ਕਮਰਾ ਬੰਦ ਕੀਤਾ ਮੈਨੂੰ ਸਾਰਾ ਕੁਝ ਦੱਸਿਆ ਮੈਂ ਕਿਹਾ ਸਾਰੀ ਘਟਨਾ ਜਗਰਾਉਂਦੀ ਆ ਜਗਰਾਉਂਦੀ ਪੁਲਿਸ ਨੇ ਆ ਜਾਪ ਨਹੀਂ ਦੇਣਾ ਮਹਾਰਾਜ ਵੱਲੋਂ ਕੁੜੀ ਦੇ ਮੋਹ ਨਿਕਲ ਜਾਂਦਾ ਵੀ ਮੈਂ ਮੋਗੇ ਵੀ ਨਹੀਂ ਇੱਕ ਦਿਨ ਹੋਟਲ 'ਚ ਅਸੀਂ ਗੱਡੀ ਚੱਕੀ ਕਿੰਗਡਮ ਹੋਟਲ 'ਚ ਗਏ ਰਿਕਾਰਡ ਕਢਾਇਆ ਕੁਦਰਤੀ ਬਾਬੇ ਦਾ ਆਧਾਰ ਕਾਰਡ ਲੱਗਾ ਕੁੜੀ ਦਾ ਆਧਾਰ ਕਾਰਡ ਲੱਗਾ ਤੇ 6 ਤਰੀਕ ਪੰਜਵੇਂ ਮਹੀਨੇ ਦੀ ਨੂੰ ਜਿਹੜੇ ਨਾ 4 4 ਘੰਟੇ ਰੇਪ ਹੋਇਆ ਰਾਤੇ ਰਾਤ ਕੁੜੀ ਐਡਮਿਟ ਕਰਾਈ ਉਹਦੇ ਦਰਦ ਹੁੰਦਾ ਸਾਰਾ ਕੁਝ ਜੈ ਉਹਨਾਂ ਸੀਗਾ ਰੇਪ ਹੋਇਆ ਪੋਜ਼ਿਟਿਵ ਆਇਆ ਸਰਕਾਰੀ ਹਸਪਤਾਲ ਚ ਰਿਪੋਰਟ ਥਾਣੇ ਮੈਨੇ ਗਈ ਜਦੋਂ ਪਤਾ ਲੱਗਦਾ ਉਹਨਾਂ ਨੂੰ ਸਾਰਾ ਕੁਝ ਤੇ ਉਹ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ ਮੇਰੇ ਕੋਲੇ ਜਦੋਂ ਪਹੁੰਚੀ ਤਾਂ ਮੈਂ ਸਾਰਾ ਰਿਕਾਰਡ ਹੀ ਦਿੱਤਾ ਉਸ ਰੇਪ ਦਾ ਪੁਲਿਸ ਕਿੰਗਡਮ ਹੋਟਲ ਵੈਰੀਫਾਈ ਲਈ ਆਉਂਦੀ ਹੈ ਤੇ ਉਥੋਂ ਦਾ ਮੈਨੇਜਰ ਕਹਿੰਦਾ ਮੈਂ ਅੱਛੀ ਦੇਖਿਆ ਬਾਬਾ ਧੱਕੇ ਨਾਲ ਉਹਨੂੰ ਰੂਮ ਚ ਲੈ ਕੇ ਗਿਆ ਸੀ ਪਰਚਾ ਦਰਜ ਹੋ ਗਿਆ ਬਲਾਤਕਾਰ ਦਾ ਪਰਸ ਪਰਚਾ ਦਰਜ ਹੋ ਗਿਆ ਜਸਜੋਤ ਫੇਰ ਵੀ ਕਹਿੰਦਾ ਮੈਂ ਪਰਚਾ ਕੈਨਸਲ ਕਰਵਾ ਦੂੰਗਾ ਜੇ ਇਸ ਦੇਸ਼ ਦੇ ਵਿੱਚ ਪੁਲਿਸ ਬਲਾਤਕਾਰੀਆਂ ਨੂੰ ਬਾਹਰ ਕੱਢਣ ਲਈ ਪੱਬਾ ਪਾਰ ਹੋ ਰਹੀ ਆ ਜੇ ਇਸ ਦੇਸ਼ ਦੇ ਵਿੱਚ ਪਾਗਾ ਬੰਨ ਕੇ ਜਸਜੋਤ ਨਾਲ ਲੱਗਿਆ ਹੋਏ ਸਿੰਘ ਡੀਐਸਪੀ ਹੋਵੇ ਉਹਨੇ ਗੁਰੂ ਘਰ ਦੇ ਵਿੱਚ ਹੋਏ ਰੇਪ ਦੀ ਰੇਪਰ ਬੰਦੇ ਨੂੰ ਬੇਗੁਨਾਹ ਸਾਬਤ ਕਰਨ ਲਈ ਦਿਨ ਰਾਤ ਇੱਕ ਕਰਦੇ ਤੇ ਸਾਡੇ ਖੂਨ ਦਾ ਪਿਆਸਾ ਅਸੀਂ ਕਿਹਦੇ ਕੋਲੇ ਜਾਵਾਂਗੇ ਪ੍ਰੂਫ ਦੇ ਦਿੱਤੇ ਉਹਨਾਂ ਨੂੰ 9000 ਕਾਲ ਰਿਕਾਰਡਿੰਗਾਂ ਮੇਰੇ ਕੋਲੇ ਬਾਪੇ ਦੀ ਇਹਨਾਂ ਦੇਗਾ ਸਾਰੀਆਂ ਸੀਸੀਟੀਵੀ ਰਿਕਾਰਡਿੰਗਾਂ ਮੈਂ ਕਢਾ ਲਈਆਂ ਰਾਤ 2 ਪਰਿਵਾਰਾਂ ਦੇ ਜਗਰਾਵ ਤੋਂ ਫੋਨ ਆਇਆ ਕਹਿੰਦੇ ਤੂੰ ਜ਼ਿੰਮੇਵਾਰੀ ਚੱਕ ਸਾਡੀਆਂ ਕੁੜੀਆਂ ਬਚ ਜਾਣਗੀਆਂ ਸਾਡੇ ਨਾਲ ਵੀ ਭਾਬੇ ਨੇ ਰੇਖ ਕੀਤਾ ਪੁਲਿਸ ਸੌਣਦੀ ਨਹੀਂ ਕਹਿੰਦੇ ਮੈਂ ਜਗਰਾਉਣੀ ਜਾ ਸਕਦਾ ਮੈਨੂੰ ਡਰ ਕੋਈ ਨਹੀਂ ਪਰ ਉਹਨਾਂ ਦਾ ਨੁਕਸਾਨ ਨਾ ਹੋਵੇ ਅਸਲ ਤੇ ਵਿੱਚ ਗੱਲ ਇਹ ਆ ਰੋਣਾ ਡਰ ਕਰਕੇ ਨਹੀਂ ਆ ਰਿਹਾ ਰੋਣਾ ਇਸ ਕਰਕੇ ਆ ਰਿਹਾ ਵੀ ਸਾਰੇ ਪੰਜਾਬ ਦੇ ਸਿੱਖਾਂ ਨੂੰ ਪਤਾ ਰੇਪ ਹੋਇਆ ਗੁਰੂਗਰਾਮ ਗ੍ਰੰਤ ਸਾਹਿਬ ਦੀ ਜੁਰੀ ਚ ਇੱਕ ਵੀ ਝੱਥੇਬੰਦੀ ਕਾਂਤਾਸਹਿ ਦਾ ਮੁਖੀ ਝੱਥੇਦਾਰ ਐਸਜੀਪੀਜੀ ਦੇ ਪ੍ਰਧਾਨ ਹਜੇ ਤੱਕ ਕਿਸੇ ਬੰਦੇ ਨੇ ਸਾਡੀ ਬਾਹ ਨਹੀਂ ਫੜੀ ਸਾਨੂੰ 20 ਦਿਨ ਹੋ ਗਏ ਚਾਜੜਾ ਸੁਤੇੜੂ ਤੁਸੀਂ ਕੋਈ ਸ਼ਿਕਾਇਤ ਦਿੱਤੀ ਆ ਸੀਪੀਸੀ ਨੂੰ ਜਾਂ ਕਿਸੇ ਕਾਪੀ ਤੁਸੀਂ ਸ਼ਿਕਾਇਤ ਦਿੱਤੀ ਸਾਰਾ ਕੁਝ ਦਿੱਤਾ 12 ਕਪਲੇਂਟਾਂ ਦਿੱਤੀਆਂ 12 ਪਿੰਡਾਂ ਨੇ ਐਸਜੀਪੀਜੀ ਸਮੇਤ ਪੁਲਿਸ ਨੂੰ ਕੰਪਲੇਂਟ ਕੀਤੀ ਆ ਵੀ ਰੇਪ ਹੋਇਆ ਸਾਬਤ ਕਰ ਦਿੱਤਾ ਬਾਬੇ ਦੇ 295 ਧਾਰਾ ਲਾ ਕੇ ਪਰਚਾ ਦਰਜ ਕਰੋ ਅਗਲੇ ਦਿਨ ਸਾਨੂੰ ਆਉਂਦਾ ਤੁਹਾਡੇ ਦੇ ਤਿੰਨ ਜੈਦਿਕਾ ਗੋਲੀਆਂ ਪਾ ਦਾਂਗੇ ਜੱਸ ਜੋਤ ਡੀਐਸਪੀ ਡਰ ਕਿਸੇ ਦਾ ਨਹੀਂ ਬਾਈ ਰੋਲਾ ਹੁਣ ਮੱਥਾ ਸਰਕਾਰ ਨਾਲ ਦੇ ਪ੍ਰਸ਼ਾਸਨ ਨਾਲ ਲੱਗ ਗਿਆ ਡਰ ਕਿਸੇ ਦਾ ਨਹੀਂ ਇੰਨਾ ਕੋ ਉਹਨਾਂ ਨੇ ਮਜਬੂਰ ਕਰਤਾ ਵੀ ਇਹ ਕਾਮ ਬੰਦਾ ਇਹ ਸੋਚਦਾ ਵੀ ਮੈਂ ਮਰ ਜਾਵਾਂ ਮੈਨੂੰ ਡੀਐਸਪੀ ਨੇ ਇੰਨਾ ਮਜਬੂਰ ਕਰ ਮਜਬੂਰ ਕਰਤਾ ਮਰਨ ਲਈ ਵੀ ਤੇਰੇ ਤੇ ਪਰਚੇ ਕਰਾਂਗੇ ਮੇਰੇ ਪਿਓ ਦਾ ਕਹਿਣਾ ਪਤਾ ਠੀਕ ਆ ਮੌਤਮ ਕਨਫਰਮ ਆ ਵੀ ਹਰੇਕ ਨੂੰ ਆਉਣੀ ਆ ਇੱਥੇ ਜੀਵਤ ਕੋਈ ਨਹੀਂ ਪਰ ਜੇ ਤੈਨੂੰ ਲੱਗਦਾ ਤੈਨੂੰ ਕੋਈ ਪਰੇਸ਼ਾਨ ਕਰਦਾ ਤੇ ਸਾਰੇ ਨਾਲ ਹੀ ਲੈ ਕੇ ਜਾਈ ਤੇ ਮੈਂ ਇਹ ਮਥਿਆ ਹੋਇਆ ਅਰਦਾਸ ਕੀਤੀ ਮਹਾਰਾਜ ਅੱਗੇ ਵੀ ਜਦੇ ਮੈਨੂੰ ਪਤਾ ਲੱਗਿਆ ਵੀ ਮੇਰੇ ਤੇ ਚੜ੍ਹਾਈ ਕੀਤੀ ਆ ਪੁਲਿਸ ਨੇ ਬੱਤ ਤੋੜਿਆ ਮਰਸਰ ਸਾਹਿਬ ਮੈਂ ਪੇਸ਼ ਹੋਇਆ ਪ੍ਰੋਡੂਸਰ ਕੁੱਟਿਆ ਮੈਂ ਪੇਸ਼ ਹੋਇਆ ਬਲਾਤ ਕਰਕੇ ਇੱਥੇ ਦਿੱਲੀ ਗਿਆ ਮੈਂ ਪੇਸ਼ ਹੋਇਆ ਕਰਨਾਟਕਾ ਚ ਮੁਸਲਮਾਨ ਕੁੜੀ ਦਾ ਰੇਪ ਹੋਇਆ ਮੈਂ ਪੇਸ਼ ਹੋਇਆ ਕਲਕੱਤੇ ਦੇ ਵਿੱਚ ਹੁਣ ਅਜੇ ਕੇਸ ਚੱਲ ਰਿਹਾ ਲੜਕੀ ਦਾ ਰੇਪ ਹੋਇਆ ਮਰਡਰ ਹੋਇਆ ਮੈਂ ਉੱਥੇ ਜਾ ਕੇ ਪੇਸ਼ ਹੋਇਆ ਤੇ ਆਹ ਮੈਂ ਘਟ ਗਿਆ ਪਰਚੇ ਦੇ ਵਿੱਚ ਕਿਵੇਂ ਪਗੋੜਾ ਹੋ ਜੂਗਾ ਡੀਐਸਪੀ ਸਾਫਤ ਕਰੇ ਮੈਂ ਘਾਲ ਤਾਂ ਜੇ ਡੀਐਸਪੀ ਬਿਨਾ ਪ੍ਰੂਫ ਤੋਂ ਮੇਰੇ ਤੇ ਚੜ੍ਹਾਈ ਕਰੂਗਾ ਮੈਂ ਤਾਂ ਮਰਨਾ ਹੀ ਮਰਨਾ ਮੈਂ ਕੋਈ ਨਹੀਂ ਛੱਡਣਾ ਕਿਉਂਕਿ ਗੱਲ ਇੱਥੇ ਗੁਰੂਗਰਾਹ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੋਏ ਰਹੀ ਪਦੀ ਆ ਸਾਡੇ ਦੇ ਕੋਲੇ ਪੰਜ ਰਿਕਾਰਡਿੰਗਾਂ ਨੇ ਪੰਜਾਂ ਦੇ ਵਿੱਚ ਜਸਜੋਤ ਦੇ ਸਨੇਹੇ ਆ ਜਾਂ ਜਸਜੋਤ ਨੇ ਸਾਨੂੰ ਡਾਇਰੈਕਟ ਨਹੀਂ ਕਿਹਾ ਉਹ ਇੱਕ ਡੀਐਸਪੀ ਉਹਨੂੰ ਪਤਾ ਵੀ ਉਹ ਬਹੁਤ ਗਾਹ ਲੰਗੀ ਹੋਈ ਚੀਜ਼ ਆ ਅੱਧਾ ਕਿਲੋ ਸੋਨਾ ਤੇ 10 ਲੱਖ ਰੁਪਏ ਦੀ ਮੰਗ ਕਰ ਰਿਹਾ ਮੇਰੇ ਤੋਂ ਡੀਐਸਪੀ ਰੋਜ਼ ਮੈਨੂੰ ਕਹਿੰਦਾ ਅੱਜ ਇਸ ਕਾਨਫਰੈਂਸ ਨੂੰ ਰੋਕਣ ਵਾਸਤੇ ਤਿੰਨ ਫੋਨ ਆਏ ਆ ਜਵੇਂ ਕਹਿੰਗਾ ਕਰ ਲਾਂਗੇ ਜੇ ਤੈਨੂੰ ਡੇਰੇ ਤੇ ਕਵਚਾ ਵੀ ਚਾਹੀਦਾ ਕਵਚਾ ਵੀ ਦਵਾ ਦਾਂਗੇ ਪਰ ਕੋਣ ਫਰੈਸ ਨਾ ਕਰੀ ਅਮਰਪਾਲ ਸਿੰਘ ਜੀ ਰੋਜ਼ ਤੈ ਰੋਜ਼ ਨਹੀਂ ਕਿਸੇ ਵੀ ਥਾਣੇ 'ਚ ਜੋ ਡੈਸਕ 'ਤੇ ਆਪਣੇ ਥਾਣੇ 'ਚ ਨਹੀਂ ਕਰਦਾ ਤੁਸੀਂ ਚੰਡੀਗੜ੍ਹ ਵੀ ਕਰਵਾ ਸਕਦੇ ਹੋ ਤੇ ਹੋਰ ਵੀ ਕਰਵਾ ਸਕਦੇ ਹੋ ਬਾਈ ਜੀ ਜਦੋਂ ਮਗਰ ਲੱਗੇ ਉਹ ਨਾ ਸਾਰੇ ਕਿਤੇ ਨਹੀਂ ਪਹੁੰਚਣ ਦਿੰਦੇਗੇ ਜਦੋਂ ਲੜਕੀ ਤੇ ਲੜਕੀ ਦਾ ਪਰਿਵਾਰ ਕਹਿ ਰਿਹਾ ਓਏ ਆ ਸਾਡੀ ਕੁੜੀ ਖੜੀ 50 ਸਾਲਾਂ ਦੀ ਸਾਥ ਨੇ ਬਲਾਤਕਾਰ ਕੀਤਾ ਤੇ ਐਸਐਸਪੀ ਡੀਐਸਪੀ ਐਸਐਚ ਉਹ ਇਹ ਕਹਿੰਦੇ ਫੇ ਥਾਣੇ ਤੋਂ ਬਾਹਰ ਨਿਕਲ ਜਾ ਅਸੀਂ ਤੁਹਾਡੀ ਸੁਣਵਾਈ ਨਹੀਂ ਕਰਨੀ ਹੋਰ ਕਿੱਥੇ ਜਾਵਾਂਗੇ ਬਾਈ ਨਹੀਂ ਕਿਸੇ ਵੀ ਥਾਣੇ ਚ ਦੇਖਦੇ ਜਿਵੇਂ ਚੰਡੀਗੜ੍ਹ ਤੁਸੀਂ ਆਇਆ ਤਰਾਸ ਸਕਦੇ ਮਨ ਨਹੀਂ ਕਰ ਸਕਦਾ ਨਹੀਂ ਕੋਈ ਨਹੀਂ ਕਰਦਾ ਬਾਈ ਉਹਨਾਂ ਕਹਿੰਦੇ ਬਕੂਆ ਹੈਣੀਗਾ ਬਾਬਾ ਜੀ ਤੁਹਾਡਾ ਰਾਬਤਾ ਪੰਜਾਬ ਦੇ ਡੀਜੀਪੀ ਨਾਲ ਹੋਇਆ ਸੀ ਨੂੰ ਲੈ ਕੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਗੁਰੂ ਗੋਬਾ ਸਿੰਘ ਜੀ ਦੇ ਸੰਗਾਂ ਅਸੀਂ ਇਹਨਾਂ ਪ੍ਰਸ਼ਾਸਨਾ ਇਹਨਾਂ ਕਾਨੂੰਨਾਂ ਤੋਂ ਪਰੇ ਹੋ ਕੇ ਚੱਲਦੇ ਆ ਅਸੀਂ ਕਿਸੇ ਦਾ ਭਲਾ ਤਾਂ ਕਰ ਸਕਦੇ ਕਿਸੇ ਦਾ ਨੁਕਸਾਨ ਨਹੀਂ ਕਰਾਂਗੇ ਇੱਕ ਕੁੜੀ ਆ ਦੇ ਮੂੰਹੋਂ ਕਹਿ ਰਹੀ ਆ ਮੌਕੇ ਦੇ ਅਫਸਰਾਂ ਨੂੰ ਵੀ ਮੇਰਾ ਰੇਪ ਹੋਇਆ ਤੇ ਇੱਕ ਸਿੰਘ ਦਵਾਰਾਂ ਉਹਨੂੰ ਚੱਕ ਚੱਕ ਕੇ ਨਹੀਂ ਤੁਰੂਗਾ ਹੋਰ ਦਰਵਾਜ਼ਿਆਂ ਦੇ ਉੱਤੇ ਵੀ ਸਾਡੀ ਕੁੜੀ ਦੇ ਬਿਆਨ ਲੈਣ ਨਹੀਂ ਐਵੀਡੈਂਸ ਤੁਹਾਡੇ ਕੋਲ ਸਾਰੇ ਕੁਝ ਵੀ ਐਵੀਡੈਂਸ ਤੁਸੀਂ ਦੇਜੀਪੀ ਸੁਜਾਓਗੇ ਨਹੀਂ ਸਰ ਇੰਨਾ ਸਮਝ ਨਹੀਂ ਦਿੰਦੇ ਬਾਈ ਜੀ ਉਹਨਾਂ ਨੇ ਜਿਹੜੀ ਕੁੜੀ ਨੇ ਬਿਆਨ ਤੇ ਪਰਚਾ ਦਰਜ ਹੋਇਆ ਉਹ ਮਿਸਿੰਗ ਆ ਪੁਲਿਸ ਜਗਰਾਉਂਦੀ ਦੱਸੇ ਕਿੱਥੇ ਆ ਜੇ ਉਹ ਕਹਿੰਦੀ ਅਮਰਤਪਾਲ ਨੇ ਕਰਨੈਪ ਕੀਤਾ ਸੀ ਮੈਨੂੰ ਤੇ ਮੇਰੇ ਤੋਂ ਵੀਡੀਓ ਲੈ ਲਓ ਸਾਰੀਆਂ